ਜਸਟ ਹੁਣੇ ਤਕਰੀਬਨ ਅ, ਵੀਹ ਕੁ ਮਿੰਟ ਪਹਿਲਾਂ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੱਡੀ ਅ, ਜਿਹੜੀ ਆ ਸਕਾਰਪੀਓ ਇੱਕ ਮੋਟਰਸਾਈਕਲ ਨਾਲ ਐਕਸੀਡੈਂਟ ਹੋਇਆ ਵਾ, ਜੋ ਮੈਂ ਆਪਣੇ ਤਫਤੀਸ਼ ਅਫਸਰਾਂ ਸਮੇਤ ਜਿਹੜੇ ਮੌਕੇ ਤੇ ਪੁੱਜਾ ਵਾਂ। ਗੱਡੀ ਵੀ ਜਿਹੜੀ ਆ ਉਹ ਪਲਟੀ ਖਾਧੀ ਹੋਈ ਸੀ ਤੇ ਮੋਟਰਸਾਈਕਲ ਵੀ ਜਿਹੜਾ ਵਾ ਕਾਫੀ ਟੁੱਟ ਭੰਨ ਹੋਈ ਆ। ਜਿਹੜੇ ਜ਼ਖਮੀ ਹੋਏ ਆ, ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਵਾ।
AMRITSAR ਦੇ ਵੇਰਕਾ ਬਾਈਪਾਸ ਤੇ ਸਕਾਰਪੀਓ ਅਤੇ ਮੋਟਰਸਾਈਕਲ ਵਿਚਕਾਰ ਟੱਕਰ ਹੋ ਗਈ, ਜਿਸ ਵਿੱਚ ਦੋ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਥਾਣਾ ਸਦਰ ਦੇ ਪੁਲਿਸ ਅਧਿਕਾਰੀ ਘਟਨਾ ਸਥਲ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ। ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਗੱਡੀ ਦਾ ਟਾਇਰ ਫਟਣ ਨਾਲ ਇਹ ਹਾਦਸਾ ਹੋਇਆ। ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਤੇ ਸਕਾਰਪੀਓ ਗੱਡੀ ਦੀ ਆਪਸ ਵਿੱਚ ਟੱਕਰ ਹੋਣ ਦੇ ਨਾਲ ਇਹ ਹਾਦਸਾ ਹੋਇਆ ਹੈ ਤੇ ਦੋਵੇਂ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਸਾਡੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ।
ਜਸਟ ਹੁਣੇ ਤਕਰੀਬਨ ਅ, ਵੀਹ ਕੁ ਮਿੰਟ ਪਹਿਲਾਂ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੱਡੀ ਅ, ਜਿਹੜੀ ਆ ਸਕਾਰਪੀਓ ਇੱਕ ਮੋਟਰਸਾਈਕਲ ਨਾਲ ਐਕਸੀਡੈਂਟ ਹੋਇਆ ਵਾ, ਜੋ ਮੈਂ ਆਪਣੇ ਤਫਤੀਸ਼ ਅਫਸਰਾਂ ਸਮੇਤ ਜਿਹੜੇ ਮੌਕੇ ਤੇ ਪੁੱਜਾ ਵਾਂ। ਗੱਡੀ ਵੀ ਜਿਹੜੀ ਆ ਉਹ ਪਲਟੀ ਖਾਧੀ ਹੋਈ ਸੀ ਤੇ ਮੋਟਰਸਾਈਕਲ ਵੀ ਜਿਹੜਾ ਵਾ ਕਾਫੀ ਟੁੱਟ ਭੰਨ ਹੋਈ ਆ। ਜਿਹੜੇ ਜ਼ਖਮੀ ਹੋਏ ਆ, ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਵਾ। ਏਐਸਆਈ ਸ਼ਾਮ ਸਿੰਘ ਵੱਲੋਂ ਜਿਹੜਾ ਵਾ ਸਕਾਟ ਹਸਪੀਟਲ ਭੇਜੀ ਭੇਜਿਆ ਗਿਆ ਵਾ ਤੇ ਪਲੱਸ ਦੂਜੇ ਇੱਕ ਅ, ਜਿਹੜਾ ਜ਼ਖਮੀ ਦੂਜਾ ਵਾ, ਉਹ ਫਲੋਰ ਹਸਪੀਟਲ ਭੇਜਿਆ ਗਿਆ ਜੀ ਇਲਾਜ ਵਾਸਤੇ। ਹੁਣ ਗਾਂਹ ਉਹਨਾਂ ਦੀ ਸਥਿਤੀ ਦੇ ਪਤਾ ਲੱਗ ਕਿੰਨੇ ਲੱਗਣ ਦੇ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਸਰ, ਗੱਡੀ ਦੇ ਜੀ, ਗੱਡੀ ਕਿਹੜੀ ਜਗ੍ਹਾ ਤੋਂ ਆ ਰਹੀ?
ਗੱਡੀ ਗੱਡੀ ਜਿਹੜੀ ਆ ਉਸ ਅਹ, ਵੇਰਕੇ ਸਾਈਡ ਤੋਂ ਆ ਰਹੀ ਸੀ ਪਰਲੀ ਸਾਈਡ ਤੇ, ਅਚਾਨਕ ਉਹ ਗੱਡੀ ਦਾ ਟਾਇਰ ਲੱਥ ਗਿਆ ਜਾਂ ਫਟ ਗਿਆ, ਇਹਦੇ ਬਾਰੇ ਅਜੇ ਮਤਲਬ ਕਿ ਮਕੈਨੀਕਲ ਰਿਪੋਰਟਾਂ ਨਹੀਂ ਜਾਣਗੀਆਂ। ਇਹ ਜ਼ਰੂਰ ਹੈ ਵੀ ਗੱਡੀ ਦਾ ਟਾਇਰ ਫਟਣ ਕਰਕੇ ਲੱਥ ਗਿਆ ਸੀ, ਠੀਕ ਹੈ ਨਾ?
ਸਰ, ਕਿੰਨੇ ਬੰਦੇ ਬੈਠੇ ਸੀ ਗੱਡੀ ਦੇ ਵਿੱਚ?
ਉਹ ਅਜੇ ਤੁਹਾਨੂੰ ਦੱਸਾਂ ਵੀ ਤਫਤੀਸ਼ ਚੱਲ ਰਹੀ ਆ। ਫਿਲਹਾਲ ਜਿਹੜੇ ਆ ਇੱਕ ਜਣਾ ਮੋਟਰਸਾਈਕਲ ਤੇ ਤੇ ਇੱਕ ਜਣਾ ਗੱਡੀ ਦੇ ਵਿੱਚ, ਪਤਾ ਲੱਗਾ ਵੀ ਜਿਹੜਾ ਜ਼ਖਮੀ ਕਰਾਇਆ ਹੋਇਆ ਵਾ, ਹਸਪੀਟਲ ਪਹੁੰਚਾਇਆ ਹੋਇਆ। ਜਰਾ ਦੌਰਾਨੇ ਤਫਤੀਸ਼ ਜਿਹੜੀ ਜੋ ਹਾਲਾਤ ਸਾਹਮਣੇ ਆਉਣਗੇ, ਮੁਤਾਬਕ ਕਾਰਵਾਈ ਕੀਤੀ ਜਾਊਗੀ। ਜਸਟ ਹੁਣੇ ਤਕਰੀਬਨ ਅ, ਵੀਹ ਕੁ ਮਿੰਟ ਪਹਿਲਾਂ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੱਡੀ ਅ, ਜਿਹੜੀ ਆ ਸਕਾਰਪੀਓ ਇੱਕ ਮੋਟਰਸਾਈਕਲ ਨਾਲ ਐਕਸੀਡੈਂਟ ਹੋਇਆ ਵਾ, ਜੋ ਮੈਂ ਆਪਣੇ ਤਫਤੀਸ਼ ਅਫਸਰਾਂ ਸਮੇਤ ਜਿਹੜੇ ਮੌਕੇ ਤੇ ਪੁੱਜਾ ਵਾਂ। ਗੱਡੀ ਵੀ ਜਿਹੜੀ ਆ ਉਹ ਪਲਟੀ ਖਾਧੀ ਹੋਈ ਸੀ ਤੇ ਮੋਟਰਸਾਈਕਲ ਵੀ ਜਿਹੜਾ ਵਾ ਕਾਫੀ ਟੁੱਟ ਭੰਨ ਹੋਈ ਆ। ਜਿਹੜੇ ਜ਼ਖਮੀ ਹੋਏ ਆ, ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਵਾ।
AMRITSAR ਦੇ ਵੇਰਕਾ ਬਾਈਪਾਸ ਤੇ ਸਕਾਰਪੀਓ ਅਤੇ ਮੋਟਰਸਾਈਕਲ ਵਿਚਕਾਰ ਟੱਕਰ ਹੋ ਗਈ, ਜਿਸ ਵਿੱਚ ਦੋ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਥਾਣਾ ਸਦਰ ਦੇ ਪੁਲਿਸ ਅਧਿਕਾਰੀ ਘਟਨਾ ਸਥਲ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ। ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਗੱਡੀ ਦਾ ਟਾਇਰ ਫਟਣ ਨਾਲ ਇਹ ਹਾਦਸਾ ਹੋਇਆ। ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਤੇ ਸਕਾਰਪੀਓ ਗੱਡੀ ਦੀ ਆਪਸ ਵਿੱਚ ਟੱਕਰ ਹੋਣ ਦੇ ਨਾਲ ਇਹ ਹਾਦਸਾ ਹੋਇਆ ਹੈ ਤੇ ਦੋਵੇਂ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਸਾਡੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ।
ਜਸਟ ਹੁਣੇ ਤਕਰੀਬਨ ਅ, ਵੀਹ ਕੁ ਮਿੰਟ ਪਹਿਲਾਂ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੱਡੀ ਅ, ਜਿਹੜੀ ਆ ਸਕਾਰਪੀਓ ਇੱਕ ਮੋਟਰਸਾਈਕਲ ਨਾਲ ਐਕਸੀਡੈਂਟ ਹੋਇਆ ਵਾ, ਜੋ ਮੈਂ ਆਪਣੇ ਤਫਤੀਸ਼ ਅਫਸਰਾਂ ਸਮੇਤ ਜਿਹੜੇ ਮੌਕੇ ਤੇ ਪੁੱਜਾ ਵਾਂ। ਗੱਡੀ ਵੀ ਜਿਹੜੀ ਆ ਉਹ ਪਲਟੀ ਖਾਧੀ ਹੋਈ ਸੀ ਤੇ ਮੋਟਰਸਾਈਕਲ ਵੀ ਜਿਹੜਾ ਵਾ ਕਾਫੀ ਤੋੜਭੰਨ ਹੋਈ ਆ। ਜਿਹੜੇ ਜ਼ਖਮੀ ਹੋਏ ਆ, ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਵਾ। ਏਐਸਆਈ ਸ਼ਾਮ ਸਿੰਘ ਵੱਲੋਂ ਜਿਹੜਾ ਵਾ ਸਪੋਰਟ ਹਸਪੀਟਲ ਭੇਜੀ ਭੇਜਿਆ ਗਿਆ ਵਾ ਤੇ ਪਲੱਸ ਦੂਜੇ ਇੱਕ ਅ, ਜਿਹੜਾ ਜ਼ਖਮੀ ਦੂਜਾ ਵਾ, ਉਹ ਫਲੋਰਮ ਹਸਪੀਟਲ ਭੇਜਿਆ ਗਿਆ ਜੀ ਇਲਾਜ ਵਾਸਤੇ। ਹੁਣ ਗਾਂਹ ਉਹਨਾਂ ਦੀ ਸਥਿਤੀ ਦੇ ਪਤਾ ਲੱਗ ਕਿੰਨੇ ਲੱਗਣ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਗੱਡੀ ਦੀ ਜੀ ਗੱਡੀ ਕਿਹੜੀ ਜਗ੍ਹਾ ਤੋਂ ਆ ਰਹੀ?
ਗੱਡੀ ਗੱਡੀ ਜਿਹੜੀ ਆ ਉਸ ਅਹ, ਵੇਰਕੇ ਸਾਈਡ ਤੋਂ ਆ ਰਹੀ ਸੀ ਪਰਲੀ ਸਾਈਡ ਤੇ, ਅਚਾਨਕ ਉਹ ਗੱਡੀ ਦਾ ਟਾਇਰ ਲੱਥ ਗਿਆ ਜਾਂ ਫਟ ਗਿਆ, ਇਹਦੇ ਬਾਰੇ ਅਜੇ ਮਤਲਬ ਕਿ ਮਕੈਨੀਕਲ ਰਿਪੋਰਟਾਂ ਲਈ ਜਾਣਗੀਆਂ। ਇਹ ਜ਼ਰੂਰ ਹੈ ਵੀ ਗੱਡੀ ਦਾ ਟਾਇਰ ਫਟਣ ਕਰਕੇ ਲੱਥ ਗਿਆ ਸੀ, ਠੀਕ ਹੈ ਨਾ?
ਸਰ, ਕਿੰਨੇ ਬੰਦੇ ਬੈਠੇ ਸੀ ਗੱਡੀ ਦੇ ਵਿੱਚ?
ਉਹ ਅਜੇ ਤੁਹਾਨੂੰ ਦੱਸਾਂ ਵੀ ਤਫਤੀਸ਼ ਚੱਲ ਰਹੀ ਆ। ਫਿਲਹਾਲ ਜਿਹੜੇ ਆ ਇੱਕ ਜਣਾ ਮੋਟਰਸਾਈਕਲ ਤੇ ਤੇ ਇੱਕ ਜਣਾ ਗੱਡੀ ਦੇ ਵਿੱਚ, ਪਤਾ ਲੱਗਾ ਵੀ ਜਿਹੜਾ ਜ਼ਖਮੀ ਕਰਾਇਆ ਹੋਇਆ ਵਾ, ਹਸਪੀਟਲ ਪਹੁੰਚਾਇਆ ਹੋਇਆ। ਜਰਾ ਦੌਰਾਨੇ ਤਫਤੀਸ਼ ਜਿਹੜੀ ਜੋ ਹਾਲਾਤ ਸਾਹਮਣੇ ਆਉਣਗੇ, ਮੁਤਾਬਕ ਕਾਰਵਾਈ ਕੀਤੀ ਜਾਊਗੀ।